ਸਸੇ ਗੱਲ ਸਾਰੇ ਪੰਜਾਬ ਨਿਵਾਸੀਆਂ ਨੂੰ ਮੈਂ ਹਰਵਿੰਦਰ ਸਿੰਘ ਪੀਆਰਟੀਸੀ ਚੰਡੀਗੜ੍ਹ ਡੀਪੂ ਤੋਂ ਪੰਨਵਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਵੱਲੋਂ ਦੀਪੂ ਪ੍ਰਧਾਨ ਅਸੀਂ ਪੰਜਾਬ ਦੀ ਜਨਤਾ ਨੂੰ ਜਾਣਕਾਰੀ ਸਾਂਝੀ ਕਰਦੀਏ ਵੀ ਕੱਲ ਨੂੰ ਮਿਤੀ 5 ਜੂਨ 2025 ਤੋਂ ਚੰਡੀਗੜ੍ਹ ਡੀਪੂ ਪੀਆਰਟੀਸੀ ਦੀ ਜੋ ਵੀ ਬੱਸਾਂ ਨੇ ਉਨ੍ਹਾਂ ਦੇ ਵਿੱਚ ਕੱਲ ਨੂੰ ਸਵੇਰੇ ਪਹਿਲੇ ਟਾਈਮ ਤੋਂ ਸੀਟਾ ਅਨੁਸਾਰ ਸਵਾਰੀ ਝੜਾਉਣ ਦਾ ਫੈਸਲਾ ਜਥੇਬੰਦੀ ਵੱਲੋਂ ਲਿੱਤਾ ਗਿਆ ਹੈ ਖਾਸ ਕਰਕੇ ਜੋ ਪਟਿਆਲਾ ਤੋਂ ਚੰਡੀਗੜ੍ਹ ਜਾਂ ਚੰਡੀਗੜ੍ਹ ਤੋਂ ਪਟਿਆਲਾ ਜਾਣ ਵਾਲੀ ਸਾਡੀ ਪੰਜਾਬ ਦੀ ਜਨਤਾ ਜਾਂ ਚੰਡੀਗੜ੍ਹ ਦੀਪੂ ਦੇ ਵਿੱਚ ਸਫ਼ਰ ਕਰਨ ਵਾਲੀ ਸਾਡੀ ਪੰਜਾਬ ਦੀ ਜਨਤਾ ਹੈ ਉਹਨਾਂ ਵਾਸਤੇ ਜਾਣਕਾਰੀ ਆ ਕਿਉਂਕਿ ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਪ੍ਰਮੁੱਖ ਸਕੱਤਰ ਵੱਲੋਂ ਪੰਜਾਬ ਸਰਕਾਰ ਦੇ ਪ੍ਰਮੁੱਖ ਸਕੱਤਰ ਵੱਲੋਂ 252025 ਨੂੰ ਇੱਕ ਲੈਟਰ ਜਾਰੀ ਕੀਤਾ ਜਿਨ੍ਹਾਂ ਲੇਕ ਤਨਾਸ਼ਾ ਹੀ ਪ੍ਰਮਾਣ ਸਾਡੇ ਕੰਡਕਟਰ ਸਾਥੀਆਂ ਤੇ ਜੋ ਕੀਤਾ ਟਿਕਟ ਕੱਟਣ ਦਾ ਵੀ ਆਧਾਰ ਕਾਰਡ ਦੇ ਜੋ ਸਾਡੀ ਮਹਿਲਾ ਸਬਰਤੂ ਫ੍ਰੀ ਦਿੱਤੀ ਹੋਈ ਹੈ ਪੰਜਾਬ ਦੀ ਮਾਤਾ ਮਾਂ ਭੈਣਾਂ ਨੂੰ ਉਹਨਾਂ ਦੇ ਆਧਾਰ ਕਾਰਡ ਦੀ 12 ਅੱਖਰ ਭਰ ਕੇ ਹੀ ਟਿਕਟ ਕੱਟੀ ਜਾਵੇ ਜਿਹਦਾ ਜਿੰਦਾ ਕੀ ਸਾਡੇ ਕਨੈਕਟਰ ਸਾਥੀਆਂ ਚ ਕਾਫੀ ਜਾਦੇ ਨਿਰਾਸ਼ਾ ਕਾਫੀ ਜਾਦੇ ਦਿੱਕਤਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸਾਡੇ ਸਾਥੀਆਂ ਨੂੰ ਕਿਉਂਕਿ ਜਿੱਦਾਂ ਦੀਆਂ ਇਹਨਾਂ ਨੇ ਰਿਪੋਰਟਾਂ ਨਹੀਂ ਕੰਨੀਸਲਾਂ ਸਾਡੇ ਤੇ ਨਜਾਇਜ਼ ਕੰਨੀਸਲਾਂ ਲਾਈਆਂ ਹੋਈਆਂ ਸਾਨੂੰ ਨੌਕਰੀ ਤੋਂ ਕੱਢ ਕੇ ਬਲੈਕਲਿਸਟ ਕਰਕੇ ਘਰਾਂ ਨੂੰ ਤੋੜ ਦਿੰਦੇ ਆ ਫਰੋਡ ਦੀ ਰਿਪੋਰਟ ਇੱਕ ਧਾਰ卡ੜ ਦੇ ਫਰੋਡ ਦੀ ਰਿਪੋਰਟ ਕਰਕੇ ਸਾਡੇ ਕਨੈਕਟਰ ਸਾਥੀਆਂ ਦਾ ਭਵਿੱਖ ਜਿਹੜਾ ਰੋਲਿਆ ਜਾਂਦਾ ਸੋ ਉਹਦੇ ਸੰਬੰਧ ਦੇ ਵਿੱਚ ਸਾਡੇ ਦੇਖੋ ਪਹਿਲਾਂ ਆਧਾਰ ਕਾਰਡ ਦੇ ਜੋ ਚਾਰ ਅੱਖਰ ਭਰ ਕੇ ਟਿਕ ਟਕ ਕੱਢੀ ਜਾਂਦੀ ਸੀ ਉਸ ਤੋਂ ਬਾਅਦ ਮੈਨੇਜਮੈਂਟ ਨੇ ਅੱਠ ਅੱਖਰ ਭਰ ਦਾ ਵਾਸਤੇ ਕਿਹਾ ਉਦੋਂ ਵੀ ਸਾਡੇ ਕਾਫੀ ਕਲੈਕਟਰ ਭਾਈਚਾਰੇ ਦੇ ਵਿੱਚ ਕਾਫੀ ਜ਼ਿਆਦਾ ਰੋਸ ਸੀਗਾ ਕਿਉਂਕਿ ਸਾਡੀ ਜਿਹੜੀ 52 ਸੀਟਾਂ ਦੇ ਜਾਂ 48 ਸੀਟਾਂ ਦੇ ਬੱਸਾਂ 52 ਸੀਟਾਂ ਦੇ ਬੱਸ ਦੇ ਵਿੱਚ ਮਹਿਲਾ ਸਾਬਰ ਤੋਂ ਫ੍ਰੀ ਹੋਣ ਕਾਰਨ ਤਕਰੀਬਨ 100 ਪਲੱਸ ਸਵਾਰੀ ਹੋ ਗਿਆ 100 120 130 ਵਾਰੀਆਂ ਸਫਰ ਕਰਦੀਆਂ ਜੋਗੀ ਗੱਡੀ ਦੀ ਟੈਟਾ ਕੱਟਣੀ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੀ ਹੈ ਗੱਡੀ ਕਲੀਅਰ ਕਰਨੀ ਉਸ ਤੋਂ ਬਾਅਦ ਅਗਲੇ ਸਟਾਪੇ ਤੇ ਸਾਡੇ ਇੰਸਪੈਕਟਰ ਸਾਹਿਬ ਨਜਾਇਜ਼ ਰਿਪੋਰਟ ਕਰਕੇ ਕਲੈਕਟਰ ਦਾ ਨੁਕਸਾਨ ਕਰਦੇ ਆ ਮੋٹے ਜੁਰਮਾਨੇ ਰਕੋਟਾਂ ਦੀਆਂ ਕਢੀਸਣਾ ਇਹਨਾਂ ਮਾਰੂਕ ਡਿਜ਼ਨਲ ਆਂ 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 ਕਿ ਉਹਨਾਂ ਨੂੰ ਬਲੈਕਲਿਸਟ ਕਰਕੇ ਘਰਾਂ ਨੂੰ ਤੋੜ ਦਿੰਦੇ ਆ ਸੋਤਾ ਨਾ ਛਈ ਫਰਮਾਨ ਜੋ ਸਾਡੇ ਜਰਦਮੈਨੇਜਰ ਸਾਹਿਬ ਵੱਲੋਂ ਜਾਰੀ ਕੀਤਾ ਗਿਆ ਯੂਨੀਅਨ ਵੱਲੋਂ ਇਹਦਾ ਸਖਤ ਸਬਦ ਚ ਅਸੀਂ ਨਕੇਦੀ ਕਰਦੇ ਆ ਵੀ ਇਹਦਾ ਕੋਈ ਸਰਕਾਰ ਜਾਂ ਸਾਡੀ ਮੈਨੇਜਮੈਂਟ ਹੋਰ ਕੋਈ ਤਰੀਕਾ ਲੱਭ ਕੇ ਜਿਵੇਂ ਕਿ ਆਪਣਾ ਸਮਾਰਟ ਕਾਰਡ ਬਣਦੇ ਆ ਜਾਂ ਡਿਜੀਟਲ ਇਹਟ ਮਸਿੰਨਾ ਲੱਤੀਆਂ ਜਾਣ ਜਿਹਦੇ ਧਾਰ卡ਡ ਸਕੈਨ ਹੋ ਸਕਣ ਜਾਂ ਕੋਈ ਹੋਰ ਰਸਤਾ ਲੱਭਿਆ ਜਾਵੇ ਵੀ ਇਹ ਧਾਰ卡ਡ ਦਾ ਸਭਰ ਫ੍ਰੀ ਕਰਵਾਉਣ ਦਾ ਮੀਲਾਵਾ ਸਾਡੀ ਜੱਦਵੰਦੀ ਵੱਲੋਂ ਦੇਖੋ ਅਸੀਂ ਪਹਿਲਾਂ ਵੀ ਆਪਣਾ ਵਿਰੋਧ ਕੀਤਾ ਸੀਗਾ ਜੋ ਇਹਨਾਂ ਦਾ ਧਾਰ卡ਡ ਦਾ ਜੋ ਮਸਲਾ ਸੀਗਾ 8 ਅੱਖਰਾਂ ਵਾਲਾ ਦਵਾਰੋਂ ਫੇਰ ਇਹਨਾਂ ਨੇ ਜੋ ਬਾਰਖਾ ਕੀਤਾ ਤਾਂ ਕੱਲ ਤੋਂ 5 ਤਰੀਕ ਤੋਂ ਅਸੀਂ ਇਹਦਾ ਪਹਿਲੇ ਟਾਈਮ ਤੋਂ ਜੋ ਆਪਣਾ ਸਹੂਲਤ ਜੋ ਦੇਣੀ ਆ ਵੀਆਰਟੀਸੀ ਚੰਡੀਗੜ੍ਹ ਦੀ ਦੀਪੂ ਦੀ ਬੱਸਾਂ ਦੇ ਵਿੱਚ ਤਾਂ ਅਸੀਂ ਸੀਟਾਂ ਅਨੁਸਾਰ ਸਵਾਰੀ بچਾਉਣ ਦਾ ਹੀ ਫੈਸਲਾ ਲਿੱਤਾ ਹੈ ਸਾਡਾ ਪੰਜਾਬ ਦੀ ਜਨਤਾ ਨੂੰ ਜਾਣਕਾਰੀ ਦੇਣ ਦਾ ਮਕਸਦ ਹੀ ਹੈ ਵੀ ਸਾਡੀ ਮਤਾਵਾ ਭੈਣਾ ਸੜਕਾਂ ਤੇ ਖਾਜਲ ਨਾ ਹੋਣ ਤੇ ਸਾਡੇ ਨਾਲ ਕੋਈ ਸੜਕਾਂ ਤੇ ਲੜਾਈ ਝਗੜਾ ਵਗੈਰਾ ਨਾ ਕੀਤਾ ਜਾਵੇ ਸਾਡੀ ਇਹ ਮਜਬੂਰੀ ਬਣ ਚੁੱਕੀ ਹੈ ਕਿਉਂਕਿ ਜੋ ਆਪਣੀ ਮਤਾਵਾ ਭੈਣਾ ਨੂੰ ਜੋ ਸਫਰਸੂਲ ਤੇ ਮਿਲਦੀ ਹੈ ਅਸੀਂ ਉਹ ਸਫਰਸੂਲ ਤੇ ਸਾਡੀ ਮਤਾਵਾ ਭੈਣਾ ਨੂੰ ਮਿਲਦੀ ਹੈ ਸਾਡੀਆਂ ਹੀ ਮਾਤਾ ਨੇ ਸਾਡੀਆਂ ਹੀ ਭੈਣਾਂ ਨੇ ਅਸੀਂ ਉਹਦੇ ਹੱਕਾਂ ਵੀ ਮਿਲਣੇ ਵੀ ਚਾਹੀਦੇ ਸਫਰਸੂਲ ਤੇ ਪਰ ਉਹ ਸਾਬਰ ਜ਼ੂਤ ਨੂੰ ਵਧੀਆ ਤਰੀਕੇ ਨਾਲ ਚਲਾਉਣ ਵਾਸਤੇ ਇਹਨਾਂ ਦਾ ਕੋਈ ਸਿਸਟਮ ਬਣਾਣਾ ਚਾਹੀਦਾ ਟਿਕਟਾਂ ਦਾ ਟਿਕਟਾਂ ਦਾ ਸਿਸਟਮ ਬਣਾਣਾ ਚਾਹੀਦਾ ਤੇ ਬੱਸਾਂ ਦੀ ਗਿਣਤੀ ਵਧਾਣੀ ਚਾਹੀਦੀ ਹੈ ਵੀ ਤਾਂ ਕਿ ਸਾਨੂੰ 52 ਸੀਟਰ ਬੱਸ ਦੇ ਵਿੱਚ 1.5 150 ਸਵਾਰੀਆਂ ਨਾਲ ਲੈ ਜਾਣੀਆਂ ਪੈਣ ਤਾਂ ਇੰਨੀ ਕੀ ਬੇਨਤੀ ਆ ਕੱਲ ਤੋਂ ਕੱਲ ਨੂੰ ਸਵੇਰੇ ਪਹਿਲੇ ਟਾਈਮ ਤੋਂ ਚੰਡੀਗੜ੍ਹ ਡੀਪੂ ਪੀਆਰਟੀਸੀ ਦੀ ਬੱਸਾਂ ਸੀਟਾਂ ਮੁਤਾਬਕ ਹੀ ਚੱਲਣਗੀਆਂ ਸੋਸ ਅਸੀਗਾ ਫਿਰ ਆਵਨ ਉਹ ਅਸੀਗਨ ਧੰਨਵਾਦ ਆਪਣਾ ਵਿਰੋਧ ਕੀਤਾ ਸੀਗਾ ਜੋ ਇਹਨਾਂ ਦਾ ਆਧਾਰ ਕੱਢਦਾ ਜੋ ਮਸਲਾ ਸੀਗਾ 8 ਅੱਖਰ ਵਾਲਾ ਦੁਬਾਰੋਂ ਫਿਰ ਇਹਨਾਂ ਨੇ ਜੋ 12 ਅੱਖਰ ਕੀਤੇ ਆ ਤਾਂ ਕੱਲ ਤੋਂ 5 ਤਰੀਕ ਤੋਂ ਅਸੀਂ ਇਹਦਾ ਪਹਿਲੇ ਟਾਈਮ ਤੋਂ ਜੋ ਆਪਣਾ ਸਾਬਰਸੂਤ ਜੋ ਦੇਣੀ ਆ ਪੀਆਰਟੀ ਦੀ ਜੰਡਗੀਂਡ ਦੀ ਦੀਕੂ ਦੀ ਬੱਸਾਂ ਦੇ ਵਿੱਚ ਤਾਂ ਅਸੀਂ ਸ਼ੀਟਾਂ ਅਨੁਸਾਰ ਸਵਾਰੀ ਬਚਾਉਣ ਦਾ ਹੀ ਫੈਸਲਾ ਲੈਂਦਾ ਹੈ ਸਾਡਾ ਪੰਜਾਬ ਦੀ ਜਨਤਾ ਨੂੰ ਜਾਣਕਾਰੀ ਦੇਣ ਦਾ ਮਕਸਦ ਇਹ ਹੈ ਵੀ ਸਾਡੀ ਮਤਾਵਾਵਾਂ ਪਹਿਣਾ ਸੜਕਾਂ ਤੇ ਖੱਜਲ ਨਾ ਹੋਣ ਤੇ ਸਾਡੇ ਨਾਲ ਕੋਈ ਸੜਕਾਂ ਤੇ ਲੜਾਈ ਝਗੜਾ ਵਗੈਰਾ ਨਾ ਕੀਤਾ ਜਾਵੇ ਸਾਡੀ ਇਹ ਮਜਬੂਰੀ ਬਣ ਚੁੱਕੀ ਹੈ ਕਿਉਂਕਿ ਜੋ ਆਪਣੀ ਮਤਾਵਾਵਾਂ ਪਹਿਣਾ ਨੂੰ ਜੋ ਸਫਰ ਹਜ਼ੂਰ ਤੇ ਮਿਲਦੀ ਹੈ ਅਸੀਂ ਉਹ ਸਫਰ ਰੂਤ ਸਾਡੀ ਮਤਾਵਾ ਭੈਣਾਂ ਨੂੰ ਮਿਲਦੀ ਹੈ ਸਾਡੀਆਂ ਹੀ ਮਾਤਾ ਨੇ ਸਾਡੀਆਂ ਹੀ ਭੈਣਾਂ ਨੇ ਅਸੀਂ ਉਹਦੇ ਹੱਕ 'ਚ ਆ ਵੀ ਮਿਲ ਨਹੀਂ ਵੀ ਚਾਹੀਦਾ ਸਫਰ ਰੂਤ ਪਰ ਉਹ ਸਫਰ ਰੂਤ ਨੂੰ ਵਧੀਆ ਤਰੀਕੇ ਨਾਲ ਚਲਾਉਣ ਵਾਸਤੇ ਇਹਨਾਂ ਦਾ ਕੋਈ ਸਿਸਟਮ ਬਣਾਉਣਾ ਚਾਹੀਦਾ ਟਿਕਟਾਂ ਦਾ ਟਿਕਟਾਂ ਦਾ ਸਿਸਟਮ ਬਣਾਉਣਾ ਚਾਹੀਦਾ ਤੇ ਬੱਸਾਂ ਦੀ ਗਿਣਤੀ ਵਧਾਣੀ ਚਾਹੀਦੀ ਹੈ ਵੀ ਤਾਂ ਕਿ ਸਾਨੂੰ 52 ਸੀਟਲ ਬੱਸ ਦੇ ਵਿੱਚ 1.5 ਸੌ ਸਵਾਰੀਆਂ ਨਾਲ ਜਾਣੀਆਂ ਪਹਿਣਾ ਆ ਇੰਨੀ ਕੀ ਬੇਨਤੀ ਆ ਕੱਲ ਤੋਂ ਕੱਲ ਨੂੰ ਸਵੇਰੇ ਪਹਿਲੇ ਟਾਈਮ ਤੋਂ ਚੰਡੀਗੜੀ ਡੀਪੂ ਪੀ ਆਰਟੀਸੀ ਦੀ ਬੱਸਾਂ ਸੀਟਾਂ ਮੁਤਾਬਕ ਹੀ ਚੱਲਣਗੀਆਂ ਸੋ ਸਤਿ ਸ਼੍ਰੀ ਅਕਾਲ ਪੰਜਾਬ ਨਿਵਾਸੀਆਂ ਨੂੰ ਤਨਵਾਦ